ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਬਲਜਿੰਦਰ ਕੋਲ ਪਹੁੰਚ ਚੁੱਕੇ ਜੀ, ਪਿੰਡ ਜਾਤੇਕੋਟ, ਜ਼ਿਲ੍ਹਾ ਅੰਮ੍ਰਿਤਸਰ, ਪਹਿਲੇ ਤੁਸੀਂ ਬਾਬਾ ਕਾਲਾ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ?
ਹੋਰ ਬਾਈ ਜੀ ਸਭ ਵਧੀਆ ਜੀ?
ਠੀਕ ਠਾਕ ਜੀ, ਹੋਰ ਸੁਣਾਓ?
ਚਲੋ ਮੇਰਾ
Sandeep dairy farm ਵੇਖਣ ਵਾਲੇ ਸਾਰੇ ਵੀਰਾਂ ਭਰਾਵਾਂ ਨੂੰ ਹੈਨਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਨੇ ਬਹੁਤ ਪਿਆਰ ਦਿੰਦੇ ਆ।
ਅੱਛਾ ਇਹ
ਹਾਂਜੀ, ਇਹ ਚੈਨਲ ਤੇ ਤੇ ਮਹਾਰਾਜ ਦੀ ਮਿਹਰ, ਚਲੋ ਜਿੱਦਾਂ ਵੀ ਚਲੋ ਤੁਹਾਡੇ ਇੱਕ ਵਿਸ਼ਵਾਸ ਜਿਹਾ ਹੀ ਬਣ ਜਾਂਦਾ ਬੜਾ ਚੈਨਲ ਦਾ ਵੀ, ਹਾਂ ਜੀ ਇਹ ਇੱਦਾਂ ਕਰਕੇ ਜਿਹਨੂੰ ਕਹਿੰਦੇ ਵੀ ਚੱਲ ਚੈਨਲ ਸੰਦੀਪ ਦੇ ਤੋਂ ਇਦਾਂ ਕਰਕੇ, ਮੈਂ ਕਿਹਾ ਉਹਨੂੰ ਹੀ ਤੁਸੀਂ ਪੁੱਛ ਲਓ ਕੀ ਹਿਸਾਬ, ਕਿਉਂ ਹਟ ਤੇ ਲੋਕਾਂ ਥੋੜਾ ਜਿਹਾ ਵਿਸ਼ਵਾਸ ਵਪਾਰੀ ਦੇ ਥੋੜਾ ਜਿਹਾ ਤੇ ਤੁਹਾਨੂੰ ਫਰਾਡ ਬਹੁਤ ਚੱਲਣ ਡਿਆ ਵਾ।
ਚਲੋ ਜੀ, ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ। ਹਾਂ ਹਾਂਜੀ ਹਾਂਜੀ ਹਾਂ ਹਾਂਜੀ ਘੱਟ ਹੁੰਦਾ। ਹਾਂ ਬਿਲਕੁਲ, ਕਈ ਵਾਰੀ ਨਾ ਜਿਵੇਂ ਆਪਣੀ ਵੀਡੀਓ ਚੱਲਦੀ ਹੁੰਦੀ ਆ ਤੇ ਆਪਾਂ ਬੋਲੀ ਆਪਾਂ ਨੰਬਰ ਕਿਸੇ ਹੋਰ ਤੇ ਚੱਲਦਾ ਹੁੰਦਾ।
ਤੇ ਹਾਂਜੀ ਹਾਂਜੀ, ਤੇ ਇਹ ਕਰ ਆ ਆ ਇੱਕ ਨਾ ਵਿੱਚੋਂ ਜੇ ਚੱਲਿਆ ਸੀ ਤੁਹਾਡਾ।
ਗੱਲ ਵੀ ਗੱਲ ਵੀ ਸਹੀ ਹੈ ਬਾਈ ਜੀ, ਉਹਨਾਂ ਦੀ ਵੀ ਸਹੀ ਹੈ ਨਾ।
ਹਾਂਜੀ ਹਾਂਜੀ, ਤੇ ਇਹ ਹਿਸਾਬ ਕਿਤਾਬ ਬਾਕੀ ਚਲੋ ਵਿਸ਼ਵਾਸ ਕਰਦੇ ਮਹਾਰਾਜ ਦੀ ਮਿਹਰ ਵੀ ਇੱਕ ਬੰਦਾ ਚੋਣ ਆਇਆ ਇੱਥੇ ਸਿਰਫ, ਉਹਦੀ ਵੀ ਆਪਾਂ ਤਸੱਲੀ ਕਰਾ ਕੇ ਖਲਾਈ, ਬਾਕੀ ਇਦਾਂ ਹੀ ਗਈਆਂ ਆਪਣੀ ਆਨਲਾਈਨ, ਕੋਈ ਕਿਸੇ ਨੇ ਧਾਰ ਵੀ ਨਹੀਂ ਮਾਰੀ, ਸਾਰੀਆਂ ਵੇਗੀਆਂ, ਦੋ ਨਾਲ ਐਕਸਟਰਾ ਵਿਕੀਆਂ ਤੇ ਅੱਜ ਮੱਝਾਂ ਚਾਰ ਵਿਕੀਆਂ।
ਅੱਛਾ ਚਲੋ ਚਲੋ ਸਾਰਾ ਮਾਲ ਵੇਚ ਗਿਆ, ਉਹਦੇ ਐਕਸਟਰਾ ਵੇਚ ਗਿਆ। ਚਲੋ
ਚਲੋ ਆਪਾਂ ਐ ਨਹੀਂ ਕਹਿਣਾ ਵਿੱਚ ਪਾਉਣੀਆਂ, ਇੱਕ ਉਹ ਤੇ ਚਾ ਦੋ ਲੈ ਗਏ ਤੇ ਇੱਕ ਆ ਵੀ ਵੇਗੀ ਅੱਜ, ਚਾਰ ਮੱਝਾਂ ਜੇ ਸਵੇਰੇ।
ਹਾਂ ਠੀਕ ਆ, ਠੀਕ ਹੈ,
ਤੇ ਮੈਂ ਕਿਹਾ ਵੀ ਵੀਡੀਓ 'ਚ ਪਾਉਣ ਜੋਗੀਆਂ ਰਹਿਣ ਦੋ, ਉਦਾਂ ਮੱਝਾਂ ਪੰਜ ਸੂਈਆਂ ਤੇ ਚਲੋ ਵਿਕਿਆ ਹੀ ਘਰ ਆਪਾਂ ਇੱਕ ਅੱਧੀ ਘੱਟ ਪਾ ਲਾਂਗੇ।
ਚਲੋ ਚਲੋ ਠੀਕ। ਹਾਂਜੀ ਆ ਬਿਲਕੁਲ ਬਿਲਕੁਲ, ਆ ਜਾਓ ਆ ਜਾਓ।
ਤੇ ਇਹ ਸੰਦੀਪ ਸਿੰਘ ਸੂਈ ਆ ਤਾਜੀ ਤਾਜੀ ਨਹੀਂ, ਪੰਦਰਾਂ ਵੀਹ ਦਿਨ ਹੋ ਗਏ ਆ।
ਤਾਜੀ ਸੂਈ ਹੈ ਜੀ? ਹਾਂਜੀ ਹਾਂਜੀ।
ਤੇ ਇਹ ਥਣ 'ਚ ਥੋੜ੍ਹੀਆਂ ਜਿਹੀਆਂ ਧਾਰਾਂ ਘੱਟ ਇਹਦੇ 'ਚ।
ਅੱਛਾ ਉਹ ਨਾਲ ਠੀਕ ਆ,
ਹਾਂ ਉਹ ਲੈ ਚਲੋ ਦੱਸ ਕੇ ਦੇਣਾ ਆਪਾਂ, ਇਹ ਨਹੀਂ ਜੇ ਵਿਸ਼ਵਾਸ ਕਰਦੇ ਤੇ ਆਪਾਂ ਅਗਲੇ ਦਾ ਵਿਸ਼ਵਾਸ ਕਾਇਮ ਰੱਖੇ ਹਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਝੋਟੀ ਵੱਡੀ ਆ, ਹੁਣ ਗਿਆਰਾਂ ਲੀਟਰ ਸੰਦੀਪ ਸਿੰਘ ਕੰਡਾ ਮਾਰ ਕੇ, ਹਾਂ ਦਸ ਦੀ ਭਾਵੇਂ ਠੰਡਾ ਕਰਕੇ ਕੋਈ ਲੈ ਜੇ,
ਹੁਣ ਦੁੱਧ ਕਿੰਨਾ ਜੀ? ਗਿਆਰਾਂ ਕਿਲੋ। ਲਓ ਜੀ ਗਿਆਰਾਂ ਕਿਲੋ। ਵਾਹ ਜੀ ਵਾਹ। ਪਹਿਲਾਂ ਦੱਸਤਾ ਬਾਈ ਕਿ ਧਾਰਾਂ ਥੋੜ੍ਹੀਆਂ ਘੱਟ ਆ। ਠੀਕ ਠੀਕ ਆ।
ਪੂਰਾ ਗਿਆਰਾਂ ਆਊਗਾ। ਹਾਂ ਤੇ ਝੋਟੀ ਵੇਖੋ ਕਿੱਡੀ ਸੰਦੀਪ ਸਿੰਘ, ਹਾਂ ਵੇ
ਨਹੀਂ ਬਹੁਤ ਵੱਡੀ ਝੋਟੀ ਹੈ ਬਾਈ ਜੀ, ਚੰਗੀ ਹੈ, ਕੱਦ ਕਾਠ।
ਤੇ ਭਾ ਛੋਟਾ ਜਿਹਾ।
ਹਾਂ ਅੱਛਾ,
ਹਾਂਜੀ, ਭਾ ਨੂੰ ਵੀ ਮੰਨਦੇ, ਚਲੋ ਆਪਾਂ ਮਹੀਨੇ 'ਚ ਚਾਰ ਪੰਜ ਵੀਡੀਓ ਵੀ ਰੱਖਾਂਗੇ, ਉਦਾਂ ਭਾਵੇਂ ਵੇਖਦਾ ਵਾ, ਪਰ ਫਿਰ ਵੀ ਥੋੜਾ ਜਿਹਾ ਦੂਰ ਨੇੜੇ ਜਾਣਕਾਰੀ ਹੋ ਜਾਂਦੀ ਆ।
ਭਾਅ ਨੂੰ ਭਾਅ ਨੂੰ ਮਰਨਾ ਜੀ। ਹਾਂਜੀ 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 ਭਾਜੀ
ਤੇ ਇਹ ਸੰਦੀਪ ਸਿੰਘ ਮੁੱਲ ਨੱਬੇ ਪਚਾਸੀ ਹਜ਼ਾਰ ਦੀ ਦੇ ਦਈਏ, ਇੱਕ ਹਜ਼ਾਰ ਹੋਰ ਛੱਡ ਕਰ ਦਾਂ ਹਨਾ, ਤਿਰਾਸੀ ਦੀ ਹਾਂ ਨਾ ਦੇ ਦਾਂਗੇ, ਤਿਰਾਸੀ ਦੀ ਹਾਂ ਤੇ ਨਾ ਜਿਹੜੀ, ਬਾਕੀ ਭਾਵੇਂ ਆਪਣੇ ਘਰ ਜਾ ਕੇ ਚੋਵੇ ਕੋਈ, ਗਿਆਰਾਂ ਲੀਟਰ ਆ, ਦਸ ਦੀ ਗਰੰਟੀ।
ਕਰ ਦੋ ਮਾਨ। ਚਲੋ ਚੁਰਾਸੀ ਹਜ਼ਾਰ, ਤਿਰਾਸੀ ਦੀ। ਹਾਂ ਨਹੀਂ ਬਸ ਠੀਕ ਹੈ, ਵੱਡੀ ਮੈਂ ਨਾ ਪੂਰੀ ਜੀ, ਕੋਈ ਗੱਲ ਬਿਲਕੁਲ। ਚਲੋ ਠੀਕ। ਤੇ ਆਹ ਗੱਭਣ ਹੈ ਜੀ ਲੋਹੀ।
ਇਹ ਵੀ ਸੂਈ ਲੋਹੀ, ਵੇਖੋ ਇਹ ਵੀ ਕੁਆਲਿਟੀ ਵਾਲੀ ਆ।
ਲਓ ਜੀ ਆ ਕਰੋ ਚੈੱਕ, ਲੋਹੀ ਝੋਟੀ ਲੈ। ਠੀਕ ਆ। ਕਿੰਨੇ ਦੁੱਧ ਯਾਰ ਭਾਜੀ?
ਇਹ ਕੋ ਅੱਠ ਲੀਟਰ ਸੰਦੀਪ ਸਿੰਘ ਬੋਲਾ, ਅਜੇ ਨਾੜੂ ਨਾਲ ਪਰਸੋਂ ਦੀ ਸੂਈ ਆ।
ਅੱਛਾ ਅੱਠ ਕਿਲੋ ਬੋਲਾ ਹੀ ਆ। ਠੀਕ ਆ।
ਹਾਂ
ਲਓ ਜੀ ਅੱਠ ਕਿਲੋ ਬੋਲਾ ਹੀ ਆ, ਕਰੋ ਚੈੱਕ ਇਹ ਵੀ। ਨਹੀਂ ਠੀਕ ਆ ਬਾਈ ਜੀ ਫਿਰ ਵੀ।
ਅੱਠ ਅੱਠ ਤੋਂ ਵੱਧ ਹੀ ਹੋਊ, ਚਲੋ ਅੱਠ ਮਿਣ ਕੇ ਆਪਾਂ ਇਹ ਕਰਾਂਗੇ। ਉਹ ਨੀਲੀ ਕੋ ਆਪਾਂ ਅੱਠ ਦੱਸਿਆ, ਇਹ ਨੌ ਕਿਲੋ ਨਿਕਲਿਆ ਪੂਰਾ ਉਹ।
ਹੂੰ ਅੱਛਾ ਬਸ ਠੀਕ ਆ।
ਇਹ ਹਿਸਾਬ ਨਾਲ ਆਪਾਂ ਡੰਗਰ ਵੇਚਣਾ, ਉਹ ਨਹੀਂ ਹੈਗਾ ਵੀ ਦੱਸਣ ਨੂੰ ਆਪਾਂ ਚੌਦਾਂ ਪੰਦਰਾਂ ਦੱਸ ਕੇ ਕੋਈ ਫਾਇਦਾ ਨਹੀਂ ਹੈਗਾ।
ਹਾਂ ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਬਾਈ ਜੀ।
ਇਹ ਨਾ ਸੰਦੀਪ ਸਿੰਘ ਨਿੱਕੇ ਨਿੱਕੇ ਮੁੱਲ, ਮੁੱਲ ਅੱਸੀ, ਛਿਹੱਤਰ ਹਜ਼ਾਰ ਦੀ ਦਵਾਂਗੇ, ਛਿਹੱਤਰ ਹਜ਼ਾਰ ਦੀ ਵੇਚਣ ਵਾਲਾ ਰੇਟ।
ਹਾਂਜੀ, ਚਲੋ ਜਾਣ ਦਿਓ, ਛਿਹੱਤਰ ਹਜ਼ਾਰ ਦੀ, ਬਸ ਠੀਕ ਆ।
ਬਾਕੀ ਕੋਈ ਛੋੜ ਛਾੜ ਇੱਕ ਹਜ਼ਾਰ ਹੋਰ ਛੋੜ, ਪਝੱਤਰ ਦੀ ਹਾਂ ਤੇ ਨਾ ਜਿਹੜੀ ਉਹ ਚੋਂ ਛੋੜ ਨਹੀਂ ਹੋਣੀ।
ਚਲੋ ਹਾਂ, ਨਹੀਂ ਪਝੱਤਰ, ਠੀਕ ਆ।
ਇਹ ਵਿਕੀ ਸੰਦੀਪ ਸਿੰਘ ਵੀ ਨੀਲੀ ਸੀ ਝੋਟੀ, ਹਾਂ ਝੋਟੀ ਬੜੀ ਚੰਗੀ ਸੀ।
ਅੱਛਾ, ਇਹ ਵੇਗੀ ਆ। ਆ ਝੋਟੀ ਬਹੁਤ ਸੋਹਣੀ ਸੀ ਨਾ ਜੀ।
ਇੱਕ ਇਹ ਉਹ ਵੀ ਵਿਕੀ, ਉਹ ਖੁਰਲੀ ਦੇ ਜਿਹੜੀ ਦੋ ਦੋ ਲੈ ਗਏ ਆ।
ਹਾਂਜੀ, ਅੱਛਾ ਉਹ ਵੀ ਵੇਗੀ, ਠੀਕ ਆ, ਠੀਕ ਆ। ਤੇ ਆਹ ਜੀ?
ਤੇ ਆਹ ਨੀਲੀ ਦੀ ਆ ਸੰਦੀਪ ਸਿੰਘ, ਰਿਕਾਰਡ ਵਾਲੀ ਆ।
ਅੱਛਾ, ਆਹ ਨੀਲੀ ਦੀ।
ਮੈਂ ਚਲੋ ਥੋੜੇ ਦਿਨ ਲੈਂਦੀ ਸੀ, ਆਪਾਂ ਵਿਕੀਆਂ ਉਕੀਆਂ ਨਾ ਕਰਕੇ ਪਾ ਦੇਣ ਲੱਗੇ ਆ।
ਇਹ ਇਹ ਗੱਬਣ ਹੈ ਨਾ ਜੀ?
ਇਹ ਗੱਭਣ ਆ, ਚੌਦਾਂ ਲੀਟਰ ਦਾ ਗਰੰਟੀ ਨੇ, ਚਲੋ ਆਪਾਂ ਗਰੰਟੀ ਨਹੀਂ ਦਿੰਦੇ, ਚੌਦਾਂ ਲੀਟਰ ਦੀ ਗਰੰਟੀ ਆਈ ਆ, ਪਿਓਰ ਨੀਲੀ ਆ ਤੇ ਮੁੱਲ ਛੋਟਾ ਜਿਹਾ ਹੀ ਆ।
ਗੱਬਣ। ਅੱਛਾ, ਹਾਂਜੀ ਹਾਂਜੀ, ਠੀਕ ਆ। ਪਿਓਰ ਨੀਲੀ ਆ ਜੀ। ਅੱਛਾ, ਬਸ ਠੀਕ ਆ।
ਹਾਂ ਦੇਖੋ ਅੱਖ ਉੱਖ ਵੀ ਪੂਰੀ।
ਨਿੱਕਾ ਜਿਹਾ ਮੁੱਲ ਜੀ, ਟਾਈਮ ਸਿਰ ਜਾਵੇ ਕਰਾਂ ਦੀ ਇਹ ਵੀ।
ਹਾਂ
ਚਲੋ ਠੀਕ ਆ।
ਵੇਖੋ ਬਹੁਤ ਬਣਦੀ ਸੰਦੀਪ ਸਿੰਘ, ਇੱਕ ਹਫ਼ਤੇ ਤੋਂ ਵੱਧ ਲਊਗੀ, ਇੱਕ ਹਫ਼ਤਾ ਤਾਂ ਹੈਗਾ ਹੀ ਆ।
ਨਹੀਂ ਠੀਕ ਹੈ ਬਾਈ ਜੀ ਫਿਰ। ਹਾਂਜੀ ਹਾਂਜੀ।
ਵੇ
ਇਹਦਾ ਮੁੱਲ ਜੀ ਫਿਰ?
ਸੰਦੀਪ ਸਿੰਘ ਮੁੱਲ ਪਚਾਸੀ, ਹਾਂ ਤੇ ਨਾ ਅਠੱਤਰ ਹਜ਼ਾਰ ਦੀ।
ਹਾਂਜੀ, ਬਸ ਠੀਕ ਹੈ ਫਿਰ, ਟਾਈਮ ਸਿਰ ਵੀ।
ਛੋਟੇ ਛੋਟੇ ਮੁੱਲ ਐਵੇਂ ਕੋਈ ਇਹ ਨਹੀਂ ਹੈਗਾ ਵੀ ਕਸਾਈ ਵਾਲਾ ਕੰਮ, ਬਾਕੀ ਆਪਣੇ ਘਟਾਉਂਦੇ ਵੀ ਨਹੀਂ ਬੰਦੇ ਜਿਹੜੇ ਪਤਾ ਉਹਨਾਂ ਨੂੰ ਵੀ ਮਾਲ ਦਾ ਮੁੱਲ ਪਿਆ ਵਾ ਹਨਾ।
ਹਾਂਜੀ ਹਾਂ, ਨਹੀਂ ਠੀਕ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂ, ਚਲੋ ਠੀਕ ਆ।
ਤੇ ਇਹ ਹੀ ਮਾਲ ਆ, ਬੱਚੇ ਇਹੋ ਦੋਵੇਂ ਆ।
ਹਾਂਜੀ,
ਤੇ ਸੱਤਰ ਜ਼ੀਰੋ ਬਿਆਸੀ ਬਤਾਲੀ ਸੱਤ ਸੌ ਪੰਜ, ਪਿੰਡ ਕੋਟਝਾਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਸਤਿ ਸ਼੍ਰੀ ਅਕਾਲ।